ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅਸੀਂ ਸਭ ਜਾਣਦੇ ਹਾਂ ਕਿ ਅੰਨ ਨੂੰ ਹਰ ਧਰਮ ਦੇ ਵਿੱਚ ਬਹੁਤ ਸਤਿਕਾਰ ਦਿੱਤਾ ਜਾਂਦਾ ਹੈ। ਰਿਜ਼ਕ ਦੇ ਸਤਿਕਾਰ ਦੇ ਲਈ ਸਭ ਨੂੰ ਕਿਹਾ ਜਾਂਦਾ ਹੈ, ਜਿੰਨਾ ਔਖਾ ਇਹਨੂੰ ਉਗਾਉਣਾ ਹੈ, ਓਨਾ ਹੀ ਸੌਖਾ ਇਸ ਨੂੰ ਬਰਬਾਦ ਕਰਨਾ ਵੀ ਹੈ। ਆਪਣੇ ਵਿੱਚੋਂ ਕਈ ਆਟਾ ਪਿਸਵਾਉਣ ਸਮੇਂ ਕਹਿਣਗੇ, ਇਸ ਨੂੰ ਹੋਰ ਬਰੀਕ ਕਰ ਦਿਓ, ਇਹਨੂੰ ਜਮਾਂ ਬਰੀਕ ਕਰ ਦਿਓ। ਜਿੰਨਾ ਆਟਾ ਬਰੀਕ ਹੋਵੇਗਾ, ਓਨਾ ਸ਼ੂਗਰ ਹੋਣ ਦੇ ਚਾਂਸ ਸਰੀਰ ਦੇ ਵਿੱਚ ਬਹੁਤ ਜ਼ਿਆਦਾ ਵੱਧ ਜਾਂਦੇ ਨੇ। ਆਪਣੇ ਸਰੀਰ ਦੇ ਵਿੱਚ ਇਹ ਜ਼ਹਿਰ ਫਿਰ ਬਣ ਜਾਵੇਗਾ। ਆਪਾਂ ਇਸ ਤੋਂ ਅਣਜਾਣ ਹਾਂ। ਇਹ ਸਰੀਰ ਨੂੰ ਕਮਜ਼ੋਰ ਕਰ ਦਿੰਦਾ ਹੈ। ਆਪਾਂ ਕਹਿੰਦੇ ਹਾਂ ਕਿ ਬੱਚੇ ਦੀ ਨਾ ਹਾਈਟ ਵੱਧਦੀ ਹੈ, ਬੱਚੇ ਦਾ ਕੱਦ ਨਹੀਂ ਵੱਧਦਾ, ਬੱਚਾ ਦਿਨ ਪ੍ਰਤੀ ਦਿਨ ਕਮਜ਼ੋਰ ਹੁੰਦਾ ਜਾ ਰਿਹਾ ਹੈ। ਉਹ ਆਪਾਂ ਤੋਂ ਤਾਂ ਹੋਇਆ ਕਿ ਆਟਾ ਹਮੇਸ਼ਾ ਦਰਦਰਾ ਜਿਹਾ ਹੀ ਹੋ ਸਕੇ, ਉਵੇਂ ਕਰੋ। ਬਿਨਾਂ ਛਾਣੇ ਜੇ ਖਾ ਸਕਦੇ ਹੋ ਤਾਂ ਸਾਰੀਆਂ ਬਿਮਾਰੀਆਂ ਛੂ ਮੰਤਰ ਹੋ ਜਾਣਗੀਆਂ। ਇਸ ਲਈ ਕਣਕ ਪਹਿਲਾਂ ਧੋ ਕੇ ਉਸ ਨੂੰ ਸੁਕਾ ਲਵੋ। ਇਸ ਤਰ੍ਹਾਂ ਆਟਾ ਹਮੇਸ਼ਾ ਸੋਹਣਾ ਤੇ ਪੌਸ਼ਟਿਕ ਰੋਟੀ ਬਣਦੀ ਹੈ। ਦਿਨ ਸਮੇਂ ਰੋਟੀ ਰੱਜ ਕੇ ਖਾਓ, ਰਾਤ ਦੀ ਰੋਟੀ ਬੰਦ ਕਰ ਦੇਵੋ। ਆਪਾਂ ਕੀ ਕਰਦੇ ਹਾਂ, ਅੱਜ ਸਬਜ਼ੀ ਨਹੀਂ, ਚਲੋ ਦਾਲ ਚੌਲ ਬਣਾ ਲਓ। ਰਾਤ ਦੇ ਸਮੇਂ ਕਦੇ ਵੀ ਦਾਲ ਨਾ ਖਾਓ, ਨਹੀਂ ਤਾਂ ਤੁਹਾਡਾ ਮੋਟਾਪਾ ਕਦੇ ਨਹੀਂ ਘਟਣਾ। ਆਪਾਂ ਸਾਧੂ ਸੰਤਾਂ ਦੇ ਮੂੰਹੋਂ ਸੁਣਿਆ ਹੀ ਹੋਵੇਗਾ, ਪਾਣੀ ਦੇ ਵਿੱਚ ਅਠਤਾਲੀ ਘੰਟੇ ਬਾਅਦ ਜੀਵ ਪੈਦਾ ਹੋ ਜਾਂਦੇ ਨੇ, ਉਹ ਫਿਰ ਵੱਧਦੇ ਫੁੱਲਦੇ ਰਹਿੰਦੇ ਨੇ। ਇੱਕ ਤੋਂ ਦੋ, ਦੋ ਤੋਂ ਚਾਰ, ਫਿਰ ਅੱਗੇ ਹਜ਼ਾਰਾਂ ਤੇ ਫਿਰ ਲੱਖਾਂ ਦੀ ਗਿਣਤੀ ਦੇ ਵਿੱਚ ਤਬਦੀਲ ਹੋ ਜਾਂਦੇ ਨੇ। ਐਵੇਂ ਦਾ ਪਾਣੀ ਕਦੇ ਨਾ ਪੀਵੋ। ਅਠਤਾਲੀ ਘੰਟੇ ਜਾਂ ਅਠਤਾਲੀ ਮਿੰਟਾਂ ਨੂੰ ਆਪਣੇ ਮਨ ਦੇ ਵਿੱਚ ਬਿਠਾ ਲਵੋ। ਹਮੇਸ਼ਾ ਕਿਹਾ ਜਾਂਦਾ ਹੈ ਕਿ ਗਰਮ ਪ੍ਰਸ਼ਾਦਾ ਖਾਓ। ਪ੍ਰਸ਼ਾਦਾ ਬਣਨ ਤੋਂ ਬਾਅਦ ਉਸ ਨੂੰ ਅਠਤਾਲੀ ਮਿੰਟਾਂ ਦੇ ਅੰਦਰ ਅੰਦਰ ਹੀ ਖਾ ਲਵੋ। ਆਪਾਂ ਨੂੰ ਪਤਾ ਹੀ ਨਹੀਂ ਕਿ ਗਰਮ ਪ੍ਰਸ਼ਾਦਾ ਕਿਵੇਂ ਬਣਾਉਣਾ। ਪੰਦਰਾਂ ਦਿਨ ਤੋਂ ਵੱਧ ਪੀਸਿਆ ਹੋਇਆ ਆਟਾ ਕਦੇ ਨਹੀਂ ਖਾਣਾ। ਜੋ ਆਪਾਂ ਕਣਕ ਤੇ ਆਟਾ ਪਿਸਵਾਉਂਦੇ ਹਾਂ, ਉਹ ਆਪਾਂ ਕਣਕ, ਛੋਲੇ, ਜਵਾਰ, ਬਾਜਰਾ ਪਾ ਕੇ ਆਟਾ ਬਣਾਉਂਦੇ ਹਾਂ। ਸਿਰਫ ਉਹ ਸੱਤ ਦਿਨ ਖਾਓ। ਹੁਣ ਸਵਾਲ ਪੈਦਾ ਇਹ ਹੁੰਦਾ ਹੈ ਕਿ ਤਾਜ਼ਾ ਆਟਾ ਕਿੱਥੋਂ ਲੈ ਕੇ ਆਇਆ ਜਾਵੇ। ਆਪਣੇ ਘਰਾਂ ਦੇ ਵਿੱਚ ਪਹਿਲਾਂ ਪੱਥਰ ਦੀ ਚੱਕੀ ਵਰਤੀ ਜਾਂਦੀ ਸੀ, ਉਹ ਸਾਰੇ ਜਾਣੇ ਆਪਣੇ ਘਰ ਵਿੱਚ ਜ਼ਰੂਰ ਰੱਖੋ। ਇਸ ਦੇ ਨਾਲ ਕਦੇ ਤੁਸੀਂ ਮੋਟਾਪਾ ਨਹੀਂ ਤੁਹਾਨੂੰ ਹੋਵੇਗਾ, ਜਿਹੜੇ ਪੈਰ ਦੁਖਦੇ ਨੇ ਜਾਂ ਸੋਜ ਹੋ ਜਾਂਦੀ ਹੈ ਉਹ ਨਹੀਂ ਹੋਵੇਗੀ, ਸਰਵਾਈਕਲ ਨਹੀਂ ਹੋਵੇਗਾ, ਸ਼ੂਗਰ ਨਹੀਂ ਹੋਵੇਗੀ। ਪਹਿਲਾਂ ਇਹ ਦਿੱਕਤਾਂ ਕਦੇ ਨਹੀਂ ਸਨ ਹੁੰਦੀਆਂ, ਕਿਉਂਕਿ ਪਹਿਲਾਂ ਹੱਥ ਦੀ ਦਸਤੀ ਕੰਮ ਬਹੁਤ ਜ਼ਿਆਦਾ ਸੀ। ਹੁਣ ਵੀ ਕਰਕੇ ਦੇਖ ਲਵੋ, ਜਦੋਂ ਵੀ ਤੁਸੀਂ ਆਟਾ ਗੁੰਨਣਾ ਹੈ, ਤੁਸੀਂ ਉਸ ਵਿੱਚ ਥੋੜ੍ਹਾ ਜਿਹਾ ਦੇਸੀ ਘਿਓ ਪਾਵੋ। ਇਸ ਨਾਲ ਜੋ ਦਰਦ ਬਿਮਾਰੀਆਂ ਲੰਮੇ ਸਮੇਂ ਤੋਂ ਤੁਹਾਡੇ ਸਰੀਰ ਵਿੱਚ ਚੱਲਦੀਆਂ ਆ ਰਹੀਆਂ ਹਨ, ਗੋਡਿਆਂ ਦਾ ਦਰਦ, ਗਿੱਟਿਆਂ ਦਾ ਦਰਦ, ਲੱਕ ਦਾ ਦੁਖਣਾ ਜਾਂ ਹੋਰ ਵੀ ਕਈ ਬਿਮਾਰੀਆਂ, ਉਹ ਛੇਤੀ ਠੀਕ ਹੋ ਜਾਣਗੀਆਂ। ਆਪਣੇ ਬੱਚਿਆਂ ਨੂੰ ਐਵੇਂ ਜ਼ਰੂਰ ਆਟਾ ਗੁੰਨ੍ਹ ਕੇ ਰੋਟੀ ਖਵਾਓ। ਇਸ ਨਾਲ ਦੁੱਧ ਵਿੱਚ ਜਿਹੜਾ ਬਜ਼ਾਰੀ ਪਦਾਰਥ ਪਾ ਕੇ ਦਿੰਦੇ ਹਾਂ, ਇਸ ਦੀ ਵੀ ਜ਼ਰੂਰਤ ਨਹੀਂ ਪੈਣੀ। ਆਟੇ ਨੂੰ ਮਜ਼ਬੂਤ ਬਣਾਉਣਾ ਤਾਂ ਬੱਚਾ ਆਪੇ ਮਜ਼ਬੂਤ ਬਣ ਜਾਵੇਗਾ, ਫਿਰ ਕੋਈ ਹੋਰ ਗੋਲੀ ਦੇਣ ਦੀ ਬੱਚੇ ਨੂੰ ਜ਼ਰੂਰਤ ਨਹੀਂ ਪਏਗੀ। ਉਹਦੇ ਦੰਦ ਵੀ ਮਜ਼ਬੂਤ ਹੋਣਗੇ ਅਤੇ ਸਰੀਰ ਵੀ ਮਜ਼ਬੂਤ ਹੋਵੇਗਾ। ਅੱਜ ਛੋਟੇ ਛੋਟੇ ਬੱਚਿਆਂ ਦੇ ਦੰਦ ਖਰਾਬ ਹੋ ਰਹੇ ਨੇ, ਇਸੇ ਕਾਰਨ ਪਹਿਲਾਂ ਹੀ ਆਟੇ ਦੇ ਵਿੱਚ ਘਿਓ ਪਾਓ। ਅਗਲੇ ਦਿਨ ਕੀ ਕਰਨਾ ਕਿ ਆਟੇ ਨੂੰ ਅਗਲੇ ਦਿਨ ਇੱਕ ਸਮੇਂ ਦਾ ਆਪਾਂ ਆਟਾ ਜੋ ਹੈ ਉਹ ਗੁੰਨਣਾ, ਇੱਕ ਸਮੇਂ ਦਾ ਜਿਹੜਾ ਆਪਾਂ ਆਟਾ ਹੈ ਉਹਦੇ ਵਿੱਚ ਦੁੱਧ ਪਾ ਕੇ ਉਹਨੂੰ ਗੁੰਨ ਲਓ। ਇਸ ਤਰ੍ਹਾਂ ਸਰੀਰ ਨੂੰ ਜੋ ਤਾਕਤ ਮਿਲੇਗੀ ਉਹ ਹੋਰ ਕਿਸੇ ਚੀਜ਼ ਨਾਲ ਨਹੀਂ ਮਿਲਣੀ। ਕਿਹਾ ਜਾਂਦਾ ਹੈ ਦੁੱਧ ਪਾ ਕੇ ਆਟਾ ਗੁੰਨਣ ਦੇ ਨਾਲ ਸਰੀਰ ਨੂੰ ਹੋਰ ਚੀਜ਼ਾਂ ਨਾਲੋਂ ਦਸ ਗੁਣਾ ਵੱਧ ਤਾਕਤ ਮਿਲਦੀ ਹੈ। ਇੱਕ ਗੱਲ ਇੱਥੇ ਹੋਰ ਯਾਦ ਰੱਖਿਓ ਕਿ ਜਦੋਂ ਤੁਸੀਂ ਆਟਾ ਗੁੰਨਣਾ ਹੈ ਉਹ ਇੱਕ ਸਮੇਂ ਦਾ ਹੀ ਆਟਾ ਹੋਵੇ। ਜੇ ਦਿਨ 'ਚ ਤਿੰਨ ਵਾਰ ਤੁਸੀਂ ਪ੍ਰਸ਼ਾਦਾ ਬਣਾਉਂਦੇ ਹੋ ਤਾਂ ਤਿੰਨੋਂ ਵਾਰ ਤੁਸੀਂ ਆਟਾ ਤਾਜ਼ਾ ਗੁੰਨੋ। ਤੀਸਰੀ ਚੀਜ਼, ਤੀਜੇ ਦਿਨ ਹੋਵੇ ਤਾਂ ਮੱਖਣ ਅਤੇ ਮਿਸ਼ਰੀ ਨੂੰ ਚੰਗੀ ਤਰ੍ਹਾਂ ਪੀਸ ਲਓ, ਜਿਵੇਂ ਕਿ ਪਾਊਡਰ ਹੁੰਦਾ ਹੈ ਕਹਿੰਦੇ, ਉਸ ਨੂੰ ਮੱਖਣ ਦੇ ਵਿੱਚ ਚੰਗੀ ਤਰ੍ਹਾਂ ਮਿਲਾ ਲਓ, ਫਿਰ ਉਸ ਨੂੰ ਗੁੰਨ ਕੇ ਅਤੇ ਆਟੇ ਦੇ ਵਿੱਚ ਪਾ ਦਿਓ। ਇਸ ਦੇ ਨਾਲ ਜਿਹਨੂੰ ਬੀ ਪੀ ਦੀ ਦਿੱਕਤ ਹੁੰਦੀ ਹੈ, ਖੜ੍ਹੇ ਖੜ੍ਹੇ ਲੱਤਾਂ ਕੰਬਣ ਲੱਗ ਜਾਂਦੀਆਂ ਨੇ, ਖੜ੍ਹੇ ਖੜ੍ਹੇ ਪਸੀਨਾ ਆਉਣ ਲੱਗ ਜਾਂਦਾ ਹੈ, ਖੜ੍ਹੇ ਖੜ੍ਹੇ ਐਵੇਂ ਲੱਗਦਾ ਹੈ ਕਿ ਦਿਲ ਦੀ ਧੜਕਣ ਵੱਧ ਗਈ ਹੈ, ਇਸ ਤੋਂ ਚੰਗੀ ਹੋਰ ਕੋਈ ਦਵਾਈ ਨਹੀਂ ਹੋ ਸਕਦੀ। ਜੇਕਰ ਆਟੇ ਨੂੰ ਗੁੰਨੇ ਬਿਨਾਂ ਖਾ ਸਕਦੇ ਹੋ, ਮੱਖਣ ਤੇ ਮਿਸ਼ਰਾ ਲਾ ਕੇ, ਉਹ ਸਭ ਤੋਂ ਵਧੀਆ ਹੈ। ਜਿਨ੍ਹਾਂ ਨੂੰ ਆਟੇ 'ਚ ਨਹੀਂ ਚੰਗੀ ਲੱਗਦੀ, ਉਹ ਮੱਖਣ ਦੇ ਮਿਸ਼ਰੇ ਰਲਾ ਕੇ ਉਂਝ ਖਾ ਲਓ। ਮੱਖਣ ਘਰ ਵਾਲਾ ਹੋਣਾ ਚਾਹੀਦਾ ਹੈ, ਮਾਰਕੀਟ ਤੋਂ ਲਿਆਂਦਾ ਹੋਇਆ ਨਹੀਂ। ਮਿਸ਼ਰੀ ਵੀ ਧਾਗੇ ਵਾਲੀ ਹੋਣੀ ਚਾਹੀਦੀ ਹੈ, ਇਹ ਨਹੀਂ ਕਿ ਖੰਡ ਮਿਕਸ ਕਰ ਲਓ। ਇਸ ਦੇ ਸਰੀਰ ਨੂੰ ਇੰਨੇ ਫਾਇਦੇ ਨੇ ਜੋ ਕਿਸੇ ਹੋਰ ਵੀ ਦਵਾਈ ਦੇ ਵਿੱਚ ਨਹੀਂ ਹਨ। ਅਗਲਾ ਦਿਨ ਹੋਵੇ ਤਾਂ ਆਟੇ ਨੂੰ ਦਹੀਂ ਦੇ ਨਾਲ ਗੁੰਨੋ, ਪਰ ਯਾਦ ਰੱਖੋ ਕਿ ਇੱਕ ਸਮੇਂ ਦਾ ਹੀ ਆਟਾ ਐਵੇਂ ਗੁੰਨੋ। ਇਸ ਨੂੰ ਸਰੀਰ ਨਾਲ ਜਿਹੜਾ ਸਰੀਰ ਇੰਜ ਤਾਕਤ ਮਿਲੇਗੀ, ਮੋਟਾਪਾ ਵੀ ਤੁਹਾਡਾ ਘੱਟ ਜਾਏਗਾ, ਵਜ਼ਨ ਵੀ ਕੰਟਰੋਲ ਹੋਏਗਾ। ਖਾਸ ਗੱਲ, ਤੇਜ਼ਾਬ ਨਹੀਂ ਬਣੇਗਾ। ਅੱਜ ਕੱਲ੍ਹ ਸਾਰੇ ਘਰ ਦੇ ਜੀਅ ਕਲਪਦੇ ਰਹਿੰਦੇ ਨੇ, ਹਾਏ ਤੇਜ਼ਾਬ ਬਣ ਗਿਆ, ਹਾਏ ਤੇਜ਼ਾਬ ਬਣ ਗਿਆ। ਉਹ ਕਦੀ ਨਹੀਂ ਬਣੇਗਾ। ਹੱਡੀਆਂ ਮਜ਼ਬੂਤ ਹੋ ਜਾਣਗੀਆਂ, ਕੈਲਸ਼ੀਅਮ ਦੀ ਕਮੀ ਨਹੀਂ ਆਵੇਗੀ, ਉੱਠਦੇ ਬੈਠਦੇ ਕਦੇ ਵੀ ਬਾਹਾਂ ਕਦੇ ਲੱਤਾਂ 'ਚ ਦਰਦ ਨਹੀਂ ਹੋਵੇਗੀ। ਇੱਕ ਗੱਲ ਯਾਦ ਰੱਖਿਓ ਕਿ ਦਹੀਂ ਵਾਲੇ ਆਟੇ ਦੀ ਰੋਟੀ ਬਣਾ ਕੇ ਰਾਤ ਨੂੰ ਨਹੀਂ ਖਾਣੀ, ਉਹ ਦਿਨ ਵਿੱਚ ਦੁਪਹਿਰੇ ਜਾਂ ਸਵੇਰੇ ਖਾ ਲੈਣੀ ਹੈ। ਜੀ ਵੇਖ ਲਓ ਕਿੰਨੇ ਨੇ, ਜਿਵੇਂ ਚਾਰ ਨੇ ਜਾਂ ਅੱਠ ਨੇ, ਤੁਸੀਂ ਉਹ ਅੱਧਾ ਚਮਚ ਮਿੱਠਾ ਸੋਡਾ ਜ਼ਰੂਰ ਪਾਉਣਾ ਹੈ। ਪਰਿਵਾਰ ਵੱਡਾ ਤਾਂ ਇੱਕ ਪਾ ਲਓ, ਪਰਿਵਾਰ ਛੋਟਾ ਤੇ ਘੱਟ ਕਰ ਲਓ, ਅੱਧੇ ਚਮਚ ਤੋਂ ਥੋੜ੍ਹਾ ਘੱਟ।
ਰੋਟੀਆਂ ਟੁੱਟਣਗੀਆਂ ਨਹੀਂ। ਅੱਠ ਤੋਂ ਨੌ ਜੀ ਤੇ ਵੱਡਾ ਚਮਚ ਪਾ ਲਓ ਮਿੱਠਾ ਸੋਡਾ। ਆਪਣੇ ਸਰੀਰ ਦੀਆਂ ਨੱਬੇ ਪ੍ਰਤੀਸ਼ਤ ਬਿਮਾਰੀਆਂ ਨੂੰ ਠੀਕ ਕਰ ਦਿੰਦਾ ਹੈ। ਸਰੀਰ ਵਿੱਚੋਂ ਜਿਹੜੀ ਚਰਬੀ ਜੰਮੀ ਪਈ ਹੁੰਦੀ ਹੈ, ਉਹਨੂੰ ਸਾਰੀ ਨੂੰ ਬਾਹਰ ਕੱਢ ਦਿੰਦਾ ਹੈ। ਜਿੰਨਾ ਸਰੀਰ ਵਿੱਚ ਚਾਹੀਦਾ ਹੈ, ਜਿਵੇਂ ਪੱਥਰੀ ਹੋ ਗਈ, ਵੱਖ-ਵੱਖ ਤਰ੍ਹਾਂ ਦੀਆਂ ਸਰੀਰ ਦੀਆਂ ਜੋ ਵੀ ਬਿਮਾਰੀਆਂ ਹੁੰਦੀਆਂ ਨੇ, ਬਸ ਰੋਜ਼ ਦਾ ਤੁਸੀਂ ਮਿੱਥ ਲਵੋ ਕਿ ਇਹ ਚੀਜ਼ ਪਾ ਕੇ ਆਪਾਂ ਰੋਟੀ ਤੇ ਪ੍ਰਸ਼ਾਦਾ ਬਣਾਉਣਾ ਹੈ। ਤੁਸੀਂ ਵੇਖੋਗੇ ਕਿ ਤੁਹਾਡੇ ਘਰ ਬਿਮਾਰੀਆਂ ਛੂ ਮੰਤਰ ਹੋ ਜਾਣਗੀਆਂ। ਇੱਕ ਗੱਲ ਯਾਦ ਰੱਖਿਓ ਕਿ ਦੋ ਵੇਲੇ ਆਟਾ ਗੁੰਨਣ ਸਮੇਂ ਮਿੱਠਾ ਸੋਡਾ ਪਾਉਣਾ ਹੀ ਪਾਉਣਾ। ਤੁਸੀਂ ਇੱਕ ਹਫ਼ਤੇ ਦੇ ਵਿੱਚ ਸਰੀਰ ਵਿੱਚ ਬਦਲਾਵ ਦੇਖੋਗੇ। ਪਰਿਵਾਰ ਕਹੇਗਾ ਕਿ ਸਾਡੇ ਗੋਡੇ ਤੇ ਗਿੱਟੇ ਦਰਦ ਹੁੰਦੇ ਨੇ, ਅਸੀਂ ਤਾਂ ਨੌ ਬਰ ਨੌ ਹੋ ਗਏ ਹਾਂ। ਜਦੋਂ ਕਿਤੇ ਦਰਦ ਨਹੀਂ, ਫਿਰ ਡਾਕਟਰ ਦੇ ਕੋਲ ਜਾਣ ਦੀ ਕੋਈ ਲੋੜ ਨਹੀਂ ਹੋਣੀ। ਜੋ ਅਜਾਇਆਂ ਖਰਚ ਹੁੰਦਾ ਸੀ, ਉਹ ਖਰਚ ਹੁਣ ਬਚ ਜਾਵੇਗਾ। ਜਦੋਂ ਸਿਹਤ ਨਰੋਈ ਰਹੇਗੀ, ਫਿਰ ਪਿਆਰ ਵੀ ਰਹੇਗਾ। ਇੱਕ ਇੱਕ ਗੱਲ ਯਾਦ ਰੱਖੋ ਕਿ ਪ੍ਰਸ਼ਾਦਾ ਬਣਾਉਂਦੇ ਸਮੇਂ ਚਿੜਚਿੜੇ ਮਨ ਦੇ ਨਾਲ ਨਹੀਂ ਬਣਾਉਣਾ, ਪਿਆਰ ਨਾਲ ਤੇ ਵਾਹਿਗੁਰੂ ਦਾ ਨਾਮ ਲੈ ਕੇ ਬਣਾਉਣਾ ਹੈ। ਫਿਰ ਉਸ ਪ੍ਰਸ਼ਾਦੇ ਦੇ ਵਿੱਚ ਬਰਕਤ ਹੀ ਬਰਕਤ ਆਏਗੀ, ਪਿਆਰ ਹੀ ਪਿਆਰ ਵਧੇਗਾ, ਜਵਾਕ ਖੁਸ਼ ਹੋ ਜਾਣਗੇ। ਤੇ ਉਵੇਂ ਜਿਵੇਂ ਦੀ ਨੀਅਤ ਨਾਲ ਬਣਾਉਂਦੇ ਹਾਂ, ਅਗਲੇ ਤੇ ਉਵੇਂ ਹੀ ਅਸਰ ਕਰਦਾ ਹੈ ਤੇ ਘਰ 'ਚ ਬਰਕਤ ਵਧੇਗੀ। ਜਦੋਂ ਆਪਾਂ ਆਪਣੇ ਬੱਚਿਆਂ ਨੂੰ ਚਾਹੁੰਦੇ ਹਾਂ ਕਿ ਅੱਜ ਪੂਰਾ ਪ੍ਰਸ਼ਾਦਾ ਖਾ ਲੈਣ, ਅੱਜ ਸਾਰਾ ਦਿਨ ਸ਼ਾਂਤ ਚਿੱਤ ਰਹਿਣ, ਪਰਮਾਤਮਾ ਦਾ ਨਾਮ ਵੀ ਜਪਣਾ ਹੈ ਤੇ ਵਧੀਆ ਰਹਿਣ, ਪ੍ਰਸ਼ਾਦਾ ਬਣਾਉਂਦੇ ਸਮੇਂ ਉਵੇਂ ਹੀ ਭਾਵ ਰੱਖੋ ਜਿਵੇਂ ਦੇ ਭਾਵ ਨਾਲ ਪ੍ਰਸ਼ਾਦਾ ਦਵੋਗੇ, ਅਗਲਾ ਉਵੇਂ ਦਾ ਹੀ ਤੁਹਾਡੇ ਪ੍ਰਤੀ ਸੋਚੇਗਾ। ਇਸ ਲਈ ਚਾਹੁੰਦੇ ਹੋ ਕਿ ਅਗਲਾ ਤੁਹਾਡੇ ਪ੍ਰਤੀ ਚੰਗਾ ਸੋਚੇ ਤੇ ਪ੍ਰਸ਼ਾਦਾ ਖਾ ਕੇ ਹਸਟ ਪੁਸ਼ਟ ਹੋਵੇ, ਤਾਂ ਪ੍ਰਸ਼ਾਦਾ ਪਰਮਾਤਮਾ ਦਾ ਨਾਮ ਲੈਂਦੇ ਹੋਏ ਤੁਸੀਂ ਬਣਾਓ। ਫਿਰ ਦੇਖਿਓ, ਜਿਹੜਾ ਆਟਾ ਹੈ ਇਹੀ ਤੁਹਾਡੀ ਜ਼ਿੰਦਗੀ 'ਚ ਬਦਲਾਵ ਲੈ ਕੇ ਆਏਗਾ। ਫਿਰ ਇਸ ਤਰ੍ਹਾਂ ਆਟਾ ਗੁੰਨ ਕੇ ਪਰਿਵਾਰ ਨੂੰ ਬਿਮਾਰੀਆਂ ਤੋਂ ਦੂਰ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।